ਮਹਾਰਾਜ ਕਹਿੰਦੇ ਜੇ ਬਹੁਤ ਕਹਿੰਦੇ ਹੋ ਤੇ ਬਾਹਰ ਜਾਓ, ਮਿਹਨਤ ਕਰੋ, ਮਿਹਨਤ ਕਰਕੇ ਕਿਰਤ ਕਰੋ, ਉਸ ਕਿਰਤ ਵਿੱਚੋਂ ਰਸਦ ਲਿਆਓ, ਅਸੀਂ ਤਾਂ ਛਕਾਂਗੇ। ਆਖੋ ਸਤਿਨਾਮ।
ਵਾਹਿਗੁਰੂ।
ਇਹ ਤੁਹਾਨੂੰ ਆਨੰਦ ਆਏਗਾ। ਭਾਈ ਜੇਠਾ ਜੀ, ਭਾਈ ਪੈੜਾ ਜੀ, ਭਾਈ ਪਿਰਾਣਾ ਜੀ, ਭਾਈ ਰਾਜ ਜੀ, ਕਈ ਜਗ੍ਹਾ ਫਿਰ ਪੰਜਵੇਂ ਸਿੱਖ ਲਿਖੇ ਨੇ ਬਾਬਾ ਬਿਧੀ ਚੰਦ। ਆਖੋ ਸਤਿਨਾਮ।
ਵਾਹਿਗੁਰੂ।
ਕਈ ਜਗ੍ਹਾ ਚਾਰ ਲਿਖ ਕੇ ਇੱਕ ਦਾ ਛੱਡਿਆ, ਕਹੇ ਪੰਜ ਨੇ। ਇਹ ਬਾਹਰ ਗਏ ਪੰਜੇ ਹੀ। ਤੇ ਤੁਹਾਨੂੰ ਬੀਬੀਆਂ ਨੂੰ ਬੋਲੀ ਪਤਾ ਹੋਏਗੀ, ਠਠੇਰੇ ਜਿਹੜੇ ਭਾਂਡੇ ਬਣਾਉਂਦੇ ਆ ਨਾ, ਉਹਨਾਂ ਨੂੰ ਠਠੇਰੇ ਕਹਿੰਦੇ। ਪਿੱਤਲ ਦੇ ਭਾਂਡੇ ਬਣਾਉਣ ਵਾਲੇ ਠਠੇਰੇ। ਇਹ ਉਹਨਾਂ ਕੋਲ ਗਏ ਤੇ ਕਹਿਣ ਲੱਗੇ ਵੀ ਦਿਹਾੜੀ ਦਾ ਕੰਮ 3 ਘੰਟੇ 'ਚ ਹੀ ਕਰ ਦਿਆਂਗੇ, ਜਿੰਨੀ ਸਪੀਡ ਕਹੋਗੇ, ਜਿੰਨੀ ਮਿਹਨਤ ਕਹੋਗੇ, ਸਾਨੂੰ ਕਿਰਤ ਦੇ ਦਿਓ। ਉਹ ਕਹਿੰਦੇ ਹਾਂ। ਹਥੌੜਾ ਫੜਾਤਾ ਉਹਨੇ ਠਠੇਰਿਆਂ ਨੇ। ਜਿਵੇਂ ਜਿਵੇਂ ਪਿੱਤਲ ਕੁੱਟਣਾ, ਜਿਵੇਂ ਜਿਵੇਂ ਜਿੱਥੇ ਪੇਚ ਲਾਣੇ, ਜਿੱਥੇ ਜਿੱਥੇ ਕੁਝ ਕਰਨਾ, ਸਿਖਾਤਾ। ਤੇ ਕਹਿੰਦੇ ਇਹ ਪੰਜਾਂ ਸਿੱਖਾਂ ਨੂੰ ਉਹ ਕੰਮ ਕਰਨ ਦਾ 1 ਰੁਪਈਆ ਰੋਜ਼ ਮਿਲਣਾ। ਆਖੋ ਸਤਿਨਾਮ।
ਵਾਹਿਗੁਰੂ।
ਕਈ ਜਗ੍ਹਾ ਚਾਂਦੀ ਦਾ ਲਿਖਿਆ, ਉਹ ਰੋਜ਼ ਮਿਲਣਾ, ਉਹਦੇ ਚੋਂ ਰਸਦ ਲਿਆਉਣੀ, ਉਹਦਾ ਪ੍ਰਸ਼ਾਦ ਪਾਣੀ ਤਿਆਰ ਹੋਣਾ ਤੇ ਗੁਰੂ ਹਰਗੋਬਿੰਦ ਸਾਹਿਬ ਨੇ ਰਸਨਾ ਨੂੰ ਲਾਉਣਾ। ਗੱਜ ਕੇ ਆਖੋ ਸਤਿਨਾਮ।
ਵਾਹਿਗੁਰੂ।
ਜੇਲ੍ਹ ਵਿੱਚ ਵੀ ਸੁਤੰਤਰ ਵਿਚਰੇ, ਸੁਤੰਤਰ ਬੜਾ ਵੱਡਾ ਨਿਰਣਾ ਸੀ। ਇਹ ਕੁਦਰਤੀ ਮੈਂ ਖੋਲ੍ਹਣ ਦਾ ਯਤਨ ਕਰ ਰਿਹਾ। 27ਵਾਂ ਬਚਨ ਗੁਰੂ ਗੋਬਿੰਦ ਸਿੰਘ ਜੀ ਦਾ, ਸੁਤੰਤਰ ਵਿਚਰਨਾ। ਲੰਘਦੇ ਲੰਘਦੇ ਇੱਕ ਗੱਲ ਕਹਿ ਦਿਆਂ, ਕਿਉਂਕਿ ਕਈ ਵਾਰੀ ਨਾ ਪਤਾ ਹੋਵੇ ਤੇ katha ਕਹਿਰ ਨਾ ਬਣ ਜਾਏ। ਇਹ ਸਾਰੀ ਗੱਲ ਧਰਮ ਦੇ ਉੱਤੇ ਹੈ। ਧਰਮ ਦੇ ਕਾਰਜ ਵਿੱਚ ਸੁਤੰਤਰ ਵਿਚਰਨਾ, ਇਹਨੂੰ ਘਰੇਲੂ ਤੌਰ ਤੇ ਨਾ ਲੈਣਾ, ਮੇਰੀ ਬੇਨਤੀ ਜੀ। ਹੁਣ ਅੱਜ ਇਹ ਬਚਨ ਕੋਈ ਸੁਣ ਲਵੇ ਬੇਟੀ ਵੀ ਸੁਣਿਆ ਸੀ ਸੁਤੰਤਰ ਵਿਚਰਨਾ, ਬਸ ਹੁਣ ਸੁਤੰਤਰ ਵਿਚਰਨਾ, ਪਿਓ ਦੀ ਨਹੀਂ ਸੁਣਨੀ। ਆਖੋ ਸਤਿਨਾਮ।
ਵਾਹਿਗੁਰੂ।
ਆ katha ਕਹਿਰ ਹੋ ਗਈ, ਕਹਿਰ ਹੋ ਗਈ।
ਕੋਈ ਘਰ ਵਾਲੀ ਕਵੇ ਮੈਂ katha ਸੁਣਿਆ ਸੀ ਸੁਤੰਤਰ ਵਿਚਰਨਾ, ਹੁਣ ਆਦਮੀ ਨੂੰ ਕਵੇ ਮੈਨੂੰ ਨਾ ਕੁਝ ਕਹੀਂ, ਆਖੋ ਸਤਿਨਾਮ, ਮੈਂ ਸੁਤੰਤਰ ਵਿਚਰਨਾ, ਇਹ ਤੋਂ ਬਾਅਦ ਉਹ ਤਾਂ ਘਰ ਨਰਕ ਬਣ ਗਿਆ। ਇਹ ਮੈਂ ਤਾਂ ਦੱਸਿਆ ਵੀ ਇਹ ਧਰਮ ਦੀ ਦੁਨੀਆ ਦੇ ਵਿੱਚ ਮਹਾਰਾਜ ਦਾ ਸੁਨੇਹਾ ਸੁਤੰਤਰ। ਉਹ ਕੀ ਨਾਮਦੇਵ ਜੀ ਨੂੰ ਕਿੰਨਾ ਜ਼ੋਰ ਲਾਇਆ, ਅੱਲਾ ਕਹਿ ਅੱਲਾ ਕਹਿ, ਧਰਮ ਦੀ ਦੁਨੀਆ ਸੁਤੰਤਰ। ਉਹ ਕਹਿੰਦੇ ਨਹੀਂ, ਖੁਸ਼ੀ ਨਾਲ ਕਹਿ ਦਾਂਗਾ, ਜ਼ੋਰ ਤੇ ਨਹੀਂ, ਸੁਤੰਤਰ ਆ ਮੈਂ, ਆਪਣੇ ਬੀਠਲ ਨੂੰ ਹੀ ਜਪਣਾ। ਆਖੋ ਸਤਿਨਾਮ।
ਵਾਹਿਗੁਰੂ।
ਇੱਥੋਂ ਤੱਕ ਲਿਖਿਆ gurbani 'ਚ ਕਿ ਮਾਂ ਨੇ ਕਹਿ ਜਾਂ ਅੱਲਾ ਜਪ ਜਾਂ ਮੇਰੀ ਮਰੀ ਗਾਂ ਜਵਾ। ਆਖੋ ਸਤਿਨਾਮ।
ਵਾਹਿਗੁਰੂ।
ਇਹ ਕਦੀ ਸ਼ਬਦ ਪੜ੍ਹਿਓ ਨਹੀਂ ਤਾਂ ਮੋਈ ਗਾਏ ਦਿਓ ਜਵਾਏ। ਨਾਮਦੇਵ ਜੀ ਕਹਿੰਦੇ ਇਹ ਤੇ ਪਰਮੇਸ਼ਰ ਦੇ ਹੱਥ ਹੈ, ਉਹਦੀ ਮੌਜ ਆ ਜਾਏ ਜਵਾ ਵੀ ਸਕਦਾ। ਆਖੋ ਸਤਿਨਾਮ। ਮੈਂ ਜ਼ਿਆਦਾ ਨਾ ਲੰਬਾ ਕਰਾਂ, ਸਿਰਫ ਇਸ਼ਾਰਾ ਲਿਓ। ਮਾਂ ਨੇ ਵੀ ਕਿਹਾ ਬੇਟਾ ਤੂੰ ਅੱਲਾ ਕਹਿ ਦੇ, ਕੀ ਫਰਕ ਪੈਂਦਾ, ਆ ਸੁਤੰਤਰਤਾ ਜੇ। ਨਹੀਂ, ਮੈਂ ਆਪਣੇ ਬੀਟਲ ਦਾ ਨਾਮ ਹੈ, ਧੱਕੇ ਨਾਲ ਨਹੀਂ, ਮੈਂ ਸੁਤੰਤਰ ਹਾਂ। ਮਾਂ ਕਹਿੰਦੀ ਕਹਿ ਦੇ ਗਲੋਂ ਲੱਥਣਗੇ। ਕਹਿੰਦੇ ਨਾਮਦੇਵ ਜੀ ਨੇ ਪਰਮੇਸ਼ਰ ਦੇ ਨਾਮ ਵਿੱਚ ਸੁਤੰਤਰ ਨਾਲ ਉੱਤੇ ਰੱਖਿਆ। ਮਾਂ ਨੂੰ ਵੀ ਕਹਿਤਾ ਨਾ ਹੋ ਤੇਰਾ ਪੂੰਗੜਾ ਨਾ ਤੂੰ ਮੇਰੀ ਮਾਏ। ਆਖੋ ਸਤਿਨਾਮ।
ਵਾਹਿਗੁਰੂ।
ਪਿੰਡ ਭਰੇ ਤੂੰ ਹਰ ਗੁਣ ਗਾਏ। ਪੂੰਗੜਾ ਕਹਿੰਦੇ ਪੁੱਤਰ ਬੱਚਾ, ਨਾ ਮੈਂ ਤੇਰਾ ਬੱਚਾ ਨਾ ਤੂੰ ਮੇਰੀ ਮਾਂ, ਜੇ ਤੂੰ ਮੈਨੂੰ ਇੱਧਰ ਤੋਰਦੀ ਹੈ। ਮੈਂ ਇਸ਼ਾਰਾ ਦੇ ਰਿਹਾ ਕਿਉਂਕਿ katha ਕਹਿਰ ਨਾ ਬਣ ਜਾਏ, ਬੜੀ ਗੱਲ ਜ਼ਰੂਰੀ ਹੈ। ਹੁਣ ਸੁਤੰਤਰ ਵਿਚਰਨਾ ਕੋਈ ਘਰ ਵਾਲੀ ਸੁਣ ਲਏ ਤੇ ਤਾਂ ਘਰ 'ਚ ਮਸਲਾ ਬਣ ਜਾਣਾ। ਫਿਰ ਮੈਂ ਇਕੱਲਾ ਸੋਚਦਾ ਰਿਹਾ ਅੱਜ, ਮੈਂ ਕਿਹਾ ਗੱਲ ਕਹਿਣ ਲੱਗਿਆ ਕੋਈ ਕੱਟ ਨਾ ਕਰਦੇ ਵੀ ਇਹ ਤੁਸੀਂ ਕਿਉਂ ਕਹਿ ਰਹੇ ਹੋ ਜੀ। ਹੁਣ ਬੇਟੀ ਹੋਵੇ ਤੇ ਕਵੇ ਮੈਂ ਸੁਤੰਤਰ ਵਿਚਰਨਾ ਜੀ, ਪਿਓ ਮੈਨੂੰ ਕੁਝ ਕਵੇ ਹੀ ਨਾ, ਮਾਂ ਕੁਝ ਕਵੇ ਹੀ ਨਾ, ਉਹ ਵੀ ਨਹੀਂ। ਫਿਰ ਮੈਨੂੰ ਉਹ katha ਆ ਗਈ ਅੱਗੇ, ਮੈਂ ਕਿਹਾ ਫਿਰ ਜਿਹੜਾ ਕੋਈ ਕਹੇਗਾ ਉਹਨੂੰ ਸੁਣਾ ਦਾਂਗੇ ਵੀ ਘਰੇਲੂ ਤੌਰ ਤੇ ਬਚਨ ਨਹੀਂ, ਧਰਮ ਦੀ ਦੁਨੀਆ ਸੁਤੰਤਰ ਵਿਚਰਨਾ। ਫਿਰ ਮੈਂ ਕਿਹਾ ਬੇਨਤੀ ਕਰ ਦਾਂਗੇ, ਗੁਰੂ ਅਮਰਦਾਸ ਜੀ ਨੇ ਆਪਣੀ ਬੱਚੀ ਭਾਨੀ ਨੂੰ ਤੋਰਿਆ, ਕਿਹੜੀ ਪੜ੍ਹਾਈ ਕਰਾਈ, ਤਿੰਨ ਭੱਬੇ ਨਾਲ ਦਿੱਤੇ। ਆਖੋ ਸਤਿਨਾਮ।
ਵਾਹਿਗੁਰੂ।
ਭੱਬਾ ਭੁੱਲ ਗਈ ਜੀ, ਭੱਬਾ ਭਲਾ ਜੀ ਤੇ ਭੱਬਾ ਭਾਣਾ ਜੀ। ਹੁਣ ਜੇ ਆ ਜਾਵੇ ਵੀ ਉਹ ਮੈਂ ਤਾਂ ਸੁਤੰਤਰ ਵਿਚਰਨਾ, ਉਹ ਕਹੂਗੀ ਭੁੱਲ ਗਈ? ਆਖੋ ਸਤਿਨਾਮ। ਕੋਈ ਲੜਕੀ ਕਹੂਗੀ ਭੁੱਲ ਗਈ? ਇਹ ਫਿਰ ਤਾਂ ਮੈਂ ਇਤਿਹਾਸ ਦੀ ਗੱਲ ਸੁਣਾਈ ਹੈ ਵੀ ਕਈ ਵਾਰੀ katha ਦਾ ਨਿਚੋੜ ਗਲਤ ਕੱਢ ਲਓ ਤੇ katha ਕਹਿਰ ਬਣ ਜਾਂਦੀ। ਆਖੋ ਸਤਿਨਾਮ। ਇਹਨੂੰ ਘਰੇਲੂ ਦੁਨੀਆ 'ਚ ਨਹੀਂ ਲਿਆਉਣਾ। ਉੱਥੇ ਇੱਕ ਨੇ ਕਹੀ, ਦੂਜੇ ਨੇ ਮਾਨੀ, ਦੋਨੋਂ ਬ੍ਰਹਮ ਗਿਆਨੀ। ਆਖੋ ਸਤਿਨਾਮ।
ਵਾਹਿਗੁਰੂ।
ਉੱਥੇ ਪੜ੍ਹਾਈ ਨਹੀਂ। ਇਹ ਬੀਬੀ ਵੀਰੋ ਜੀ ਦਾ ਗੁਰਦੁਆਰਾ ਝਬਾਲ, ਆ ਕਿਹੜੀ ਪੜ੍ਹਾਈ ਕਰਾਈ ਸੀ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨੇ? ਮਹਾਰਾਜ ਕਹਿੰਦੇ ਸਹੁਰੇ ਪਰਿਵਾਰ ਚੱਲੀ ਏ, ਸਾਰਾ ਪਰਿਵਾਰ ਸੌਂ ਜਾਏ, ਤੂੰ ਬਾਅਦ ਚ ਸੌਣਾ। ਆਖੋ ਸਤਿਨਾਮ।
ਵਾਹਿਗੁਰੂ।
ਸਾਰਾ ਪਰਿਵਾਰ ਸੁੱਤਾ ਹੋਵੇ, ਤੂੰ ਪਹਿਲੇ ਉੱਠਣਾ। ਕਹਿ ਦਿਓ ਗੱਜ ਕੇ ਸਤਿਨਾਮ।
ਵਾਹਿਗੁਰੂ।
ਇਹ ਕਦੀ ਸਿੱਖਿਆ ਪੜ੍ਹਿਓ ਤਵਾਰੀਖ ਖਾਲਸਾ ਚ, ਸ੍ਰੀ ਗੁਰਪ੍ਰਤਾਪ ਸਿੰਘ, ਤੁਹਾਡਾ ਗਦ ਗਦ ਹੋ ਜਾਓ। ਇਹ ਬੱਚੇ ਨੇ ਹੁਣੇ ਪ੍ਰਮਾਣ ਚੁੱਕਿਆ ਸੀ, ਗ੍ਰਸਤਨ ਮੈਂ ਤੂੰ ਬੜੋ ਗ੍ਰਸਤੀ। ਵਾਕਈ ਛੇਵੇਂ ਪਾਤਸ਼ਾਹ ਜੇ ਗ੍ਰਸਤੀ 'ਚ ਤੇ ਪੂਰੇ ਆਪਣੀ ਬੱਚੀ ਵੀਰੋ ਨੂੰ ਡੋਲੀ ਤੋਰਨ ਵੇਲੇ, ਉਹ ਤੁਸੀਂ ਪੜ੍ਹੋਗੇ katha ਵਿੱਚ ਤੇ ਚੱਲੇ ਸੀ, ਪਤਾ ਨਹੀਂ 6 ਕਿ 7 ਉਪਦੇਸ਼, 7 ਉਪਦੇਸ਼ ਦਿੱਤੇ, katha ਚੱਲੇ ਸੀ, ਰੌਂਗਟੇ ਖੜੇ ਹੋ ਜਾਂਦੇ, ਸਾਡੇ ਸੋਚਣ 'ਚ ਵੀ ਨਹੀਂ ਆਉਂਦੇ। ਤੇ ਮਹਾਰਾਜ ਨੇ ਗਲੇ ਨਾਲ ਲਾ ਕੇ ਉਹ 7 ਉਪਦੇਸ਼ ਦੇ ਕੇ ਤੋਰਿਆ ਸੀ। ਬੇਟਾ ਸਹੁਰਾ ਪਰਿਵਾਰ, ਤੇਰੀ ਸੱਸ ਸਹੁਰਾ ਪਰਿਵਾਰ ਸਾਰਾ ਉਹਨਾਂ ਨੂੰ ਆਰਾਮ 'ਚ ਕਰਾ ਕੇ ਆਰਾਮ 'ਚ ਹੋਣਾ, ਉਹ ਸੁੱਤੇ ਹੋਣ ਤੂੰ ਪਹਿਲੇ ਉੱਠਣਾ। ਆਖੋ ਸਤਿਨਾਮ।
ਵਾਹਿਗੁਰੂ।
ਭਾਵੇਂ ਇਹ ਚੀਜ਼ਾਂ ਹਾਸੋਹੀਣੀਆਂ ਜਾਪਦੀਆਂ ਅੱਜ ਕੱਲ੍ਹ ਵੀ ਜਿਹੜੇ ਦੂਜਾ ਰੂਪ ਕਹਿੰਦੇ ਲਓ ਸਹੁਰਾ ਪਰਿਵਾਰ ਸਾਰਾ ਸੁੱਤਾ ਹੋਵੇ ਮੈਂ ਪਹਿਲੇ ਉੱਠਾਂ, ਇਹ ਉੱਠ ਕੇ ਕਰਨ, ਮੈਂ ਤੇ 8 ਵਜੇ ਉੱਠਾਂਗੀ। ਆਖੋ ਸਤਿਨਾਮ।
ਵਾਹਿਗੁਰੂ।
ਮੈਂ ਤੇ 7:30 ਉੱਠਾਂਗੀ। ਜਿੱਥੇ ਨਹੀਂ ਗੁਰਮੁਖ ਤਾਂ ਉੱਥੇ ਫਿਰ ਟਿਕਚਰ ਵੀ ਹੈ, ਕਈ ਕੁਝ ਹੈ। ਇਸ ਕਰਕੇ ਮੈਂ ਕਿਹਾ ਵੀ ਇਹ ਬੀਬੀ ਵੀਰੋ ਦੀ ਜਿਹੜੀ ਸਿੱਖ ਹੈ ਇਹਨੂੰ ਕਿਵੇਂ ਲਓਗੇ? ਉੱਥੇ ਦੱਸਿਆ ਕਿਵੇਂ ਵੱਡਿਆਂ ਦਾ ਸਤਿਕਾਰ। ਆਖੋ ਸਤਿਨਾਮ।
ਵਾਹਿਗੁਰੂ।
ਇਹ ਜਿਹੜਾ ਮਹਾਰਾਜ ਦਾ ਬਚਨ ਸੁਤੰਤਰ ਵਿਚਰਨਾ, ਇਹ ਧਰਮ ਦੀ ਦੁਨੀਆ 'ਚ ਧੱਕੇ ਨਾਲ ਕੋਈ ਕਵੇ ਨਹੀਂ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਲੜ ਨਹੀਂ ਛੱਡਣਾ। ਆਖੋ ਸਤਿਨਾਮ। ਗੁਰੂ ਨਾਨਕ ਦਾ ਘਰ ਨਹੀਂ ਛੱਡਣਾ। ਕੋਈ ਭਾਵੇਂ ਸੋਨੇ ਦਾ ਬਣ ਕੇ ਵਿਖਾ ਦੇਵੇ ਸੁਤੰਤਰ। ਅੱਛਾ, ਅਖੀਰਲੀ ਗੱਲ ਹੈ ਜੀ, ਸੁਣਿਓ ਫਿਰ ਮੈਂ ਸਮਾਪਤੀ ਕਰਨ ਲੱਗਾ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜੇਲ੍ਹ ਵਿੱਚ ਵੀ ਸੁਤੰਤਰ ਵਿਚਰੇ ਧਰਮ ਦੀ ਦੁਨੀਆ।
ਇਹ ਪੰਜੇ ਸਿੱਖ ਜਾਂਦੇ ਸੀ ਠਠੇਰੇ ਕੋਲ, ਉਹ ਤੇ ਭਾਂਡੇ ਬਣਾਉਣੇ ਤੇ ਰੁਪਈਆ ਮਿਲਣਾ। ਉਦੋਂ ਹੁੰਦੇ ਹੀ ਚਾਂਦੀ ਦੇ ਹੋਣੇ, ਕਈ ਜਗ੍ਹਾ ਚਾਂਦੀ ਦਾ ਲਿਖਿਆ, ਉਹਦੇ ਨਾਲ ਰਸਦ ਲਿਆਣੀ ਤੇ ਚੱਲਣਾ। ਤੀਜਾ ਸੁਣਿਓ, ਤੀਜਾ ਨਿਰਣਾ ਬੋਲ ਕੇ ਮੈਂ ਸਮਾਪਤੀ ਕਰਾਂ। ਉਸ ਤਰ੍ਹਾਂ ਫਿਰ 52 ਰਾਜਿਆਂ ਦੇ ਨਾਲ ਸਵਾਲ ਜਵਾਬ ਵੀ ਹੈਗੇ ਆ, ਪਰ ਫਿਰ ਲੇਟ ਹੋ ਜਾਣਗੇ। ਜੇ ਫਤਿਹ ਟੀਵੀ ਬੰਦ ਹੋ ਗਿਆ ਤੇ ਆ ਦੂਜੇ ਚੈਨਲ ਜਿੰਨੇ ਮੈਂ ਬੋਲਦਾ ਉਹ ਲਾ ਲਿਓ, ਤੁਹਾਡਾ ਲਿੰਕ ਨਾ ਟੁੱਟ ਜੇ, ਕਿਉਂਕਿ ਤੀਜਾ ਬਚਨ ਵੀ ਇੱਥੇ ਵੱਜਦਾ। ਜੇਲ੍ਹ ਵਿੱਚ ਸੁਤੰਤਰ ਵਿਚਰੇ ਉਹ ਕੀ, ਉਹ ਬੋਲ ਕੇ ਸਮਾਪਤੀ ਹੈ। ਮਾੜੀ ਜੀ ਹਾਜ਼ਰੀ ਲਾ ਲਓ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਗੱਜ ਕੇ ਆਖੋ ਸਤਿਨਾਮ। ਪਹਿਲਾ ਨਿਰਣਾ ਹਕੂਮਤ ਵੱਲੋਂ ਰਸਦ ਅੰਨ ਨਹੀਂ ਪ੍ਰਵਾਨ ਕੀਤਾ। ਦੂਜਾ ਨਿਰਣਾ ਸਿੱਖ ਕਿਰਤ ਕਰਕੇ ਲਿਆਉਣ, ਉਹਦੇ ਚੋਂ ਕੁਝ ਰਸਨਾ ਨੂੰ ਲਾਉਣ। ਤੀਜਾ ਨਿਰਣਾ ਵੇਖੋ, ਗੁਰੂ ਹਰਗੋਬਿੰਦ ਸਾਹਿਬ ਗਵਾਲੀਅਰ ਦੀ ਜੇਲ੍ਹ 'ਚ ਵੀ ਸੁਤੰਤਰ ਵਿਚਰੇ। ਸੁਣਿਓ, ਉਹ ਕੀ? ਗੁਰੂ ਹਰਗੋਬਿੰਦ ਸਾਹਿਬ ਨੇ ਗਵਾਲੀਅਰ ਦੀ ਜੇਲ੍ਹ ਵਿੱਚ ਵੀ ਜੈਕਾਰਾ ਦੇਣਾ ਮੈਨੂੰ ਬੜੀ ਵੱਜੀ ਜੇ। ਇਹੋ ਜਿਹੇ ਸੁਤੰਤਰ ਵਿਚਰੇ ਗੁਰੂ ਹਰਗੋਬਿੰਦ ਸਾਹਿਬ ਨੇ ਗਵਾਲੀਅਰ ਦੀ ਜੇਲ੍ਹ ਵਿੱਚ ਵੀ ਅੰਮ੍ਰਿਤ ਵੇਲਾ ਨਹੀਂ ਛੱਡਿਆ,
ਸਤਿ ਸ੍ਰੀ ਅਕਾਲ।
ਇਸ਼ਨਾਨ ਨਹੀਂ ਛੱਡਿਆ। ਇੱਕ ਹੋਰ ਜੈਕਾਰਾ ਬੁਲਾਓ।
ਬੋਲੇ ਸੋ ਨਿਹਾਲ।
ਇਸ਼ਨਾਨ ਤੋਂ ਬਾਅਦ ਤਵਾਰੀਖ ਖਾਲਸਾ 'ਚ ਲਿਖਿਆ ਮਹਾਰਾਜ japjisahib ਸਾਂਝੀ ਕਰਦੇ ਸੀ, japjisahib ਵੀ ਨਹੀਂ ਛੱਡੀ। ਇੱਕ ਜੈਕਾਰਾ ਦਿਓ ਪਿਆਰ ਦਾ।
ਸਤਿ ਸ੍ਰੀ ਅਕਾਲ।
japjisahib ਤੋਂ ਬਾਅਦ katha ਕੀਰਤਨ ਦੇ ਦੀਵਾਨ ਜੇਲ੍ਹ 'ਚ ਸੱਜ ਜਾਣੇ। ਕੈਸੀ ਸੁਤੰਤਰਤਾ, ਆਖੋ ਸਤਿਨਾਮ। ਕੈਸੀ ਉਹ ਪਹਿਲੇ 52 ਰਾਜਾ ਕੋ ਹੈ ਸੀ, ਹੈ ਸੀ। ਇਹ ਬੈਠੇ ਬੈਠੇ ਧਾਰਨਾ ਬਣੀ ਜੀ, ਆਪ ਕਈ ਕੰਮ ਨਾਲ ਨਾਲ ਹੀ ਹੁੰਦੇ ਆ ਜੀ। ਜੇਲਾਂ ਵਿੱਚ ਵੀ ਅੰਮ੍ਰਿਤ ਵੇਲਾ, ਜੰਗਾਂ ਵਿੱਚ ਵੀ ਅੰਮ੍ਰਿਤ ਵੇਲਾ ਸਿਖਾਇਆ ਛੇਵੇਂ ਪਾਤਸ਼ਾਹ ਨੇ। ਜੇਲਾਂ ਵਿੱਚ ਵੀ ਅੰਮ੍ਰਿਤ ਜੰਗਾਂ ਵਿੱਚ ਵੀ
ਅੰਮ੍ਰਿਤ ਵੇਲਾ, ਜੰਗਾਂ ਵਿੱਚ ਵੀ ਅੰਮ੍ਰਿਤ ਵੇਲਾ ਛੇਵੇਂ ਪਾਤਸ਼ਾਹ ਨੇ।
ਸਿਖਾਇਆ ਛੇਵੇਂ, ਜੇਲਾਂ ਵਿੱਚ ਵੀ ਅੰਮ੍ਰਿਤ ਵੇਲਾ, ਜੰਗਾਂ ਵਿੱਚ ਵੀ ਅੰਮ੍ਰਿਤ ਵੇਲਾ ਸਿਖਾਇਆ ਛੇਵੇਂ ਪਾਤਸ਼ਾਹ ਨੇ। ਜੇਲਾਂ ਵਿੱਚ ਵੀ ਅੰਮ੍ਰਿਤ ਵੇਲਾ, ਜੰਗਾਂ ਵਿੱਚ ਵੀ ਅੰਮ੍ਰਿਤ ਵੇਲਾ ਸਿਖਾਇਆ ਛੇਵੇਂ। ਬੋਲੋ, ਜੇਲਾਂ ਵਿੱਚ ਵੀ ਜੰਗਾਂ ਵਿੱਚ ਸਿਖਾਇਆ, ਜੇਲਾਂ ਵਿੱਚ ਵੀ
ਅੰਮ੍ਰਿਤ ਵੇਲਾ,
ਜੰਗਾਂ ਵਿੱਚ ਵੀ,
ਅੰਮ੍ਰਿਤ ਵੇਲਾ ਸਿਖਾਇਆ ਛੇਵੇਂ ਪਾਤਸ਼ਾਹ ਨੇ।
ਬੋਲੋ, ਜੇਲਾਂ ਵਿੱਚ ਵੀ। ਪ੍ਰਮਾਣ ਲਾਵੇ ਕਰ ਬਮੀ।
ਕਬੀਰ ਸੂਤਾ ਕਿਆ ਕਰੇ,
ਆਹਾ,
ਕਬੀਰ
ਪ੍ਰਿੰਸੀਪਲ ਸਤਵੀਰ ਸਿੰਘ ਜੀ ਨੇ ਲਿਖਿਆ ਜੀ, ਜੇਲ੍ਹ ਵਿੱਚ ਵੀ ਅੰਮ੍ਰਿਤ ਵੇਲਾ ਇਸ਼ਨਾਨ, japjisahib ਤੋਂ ਬਾਅਦ ਦੀਵਾਨ, katha ਕੀਰਤਨ, ਕਹਿੰਦੇ ਇਹਦੇ ਨਾਲ 52 ਰਾਜਿਆਂ ਨੂੰ ਦੁੱਖ ਵਿੱਚ ਵੀ ਹੌਸਲਾ ਰੱਖਣ ਤੇ ਤਗੜਾ ਦਿਲ ਰੱਖਣ ਦੀ ਪ੍ਰੇਰਣਾ ਮਿਲੀ ਛੇਵੇਂ ਪਾਤਸ਼ਾਹ ਦੇ ਚਰਨਾਂ ਦੇ ਵਿੱਚੋਂ। ਜੇਲ੍ਹ 'ਚ ਸੁਤੰਤਰ ਵਿੱਚ ਰਹੇ। ਨਿਹਾਲ
ਸਤਿ ਸ੍ਰੀ ਅਕਾਲ। ਕਬੀਰ ਸੂਤਾ ਕਿਆ ਕਰੇ।
ਪੱਕੇ ਹੋ ਜਾਓ। ਮੇਰੀ ਵੀ ਅਰਦਾਸ ਕਰੋ, ਆਪਣਾ ਵੀ ਕਈ ਵਾਰੀ ਹਿੱਲ ਜਾਂਦਾ। ਆਖੋ ਸਤਿਨਾਮ। ਉਹ ਇੱਥੇ ਬਹਿ ਕੇ ਥੋੜਾ ਟਾਈਮ ਅਗਾ ਪਿੱਛਾ ਪੱਕੇ ਹੋ ਜਾਓ। ਧੱਕੇ ਵਾਲਾ ਕੰਮ ਮੁੱਕ ਜੇ, ਧੱਕੇ ਵਾਲਾ। ਆ ਤੁਹਾਡੇ ਘਰ ਕਈਆਂ ਦੇ ਘਰ ਪ੍ਰਕਾਸ਼ ਹੈ ਮਹਾਰਾਜ ਦੇ, ਗੁਰੂ ਗ੍ਰੰਥ ਸਾਹਿਬ ਸਰੂਪ ਹੈ। 6 ਵੱਜ ਜਾਣ ਨਾ, 6 ਸਵਾ ਛੇ, ਤੇ ਕਈ ਵਾਰੀ ਮਸਲਾ ਬਣ ਜਾਂਦਾ। ਭੈਣ ਭਰਾ ਨੂੰ ਕਹੇਗੀ ਤੂੰ ਬੱਤੀ ਜਗਾ ਗਿਆ, ਭਰਾ ਭੈਣ ਨੂੰ ਕਹੇਗਾ ਤੂੰ ਬੱਤੀ ਜਗਾ ਗਿਆ, ਮੈਂ ਨਹੀਂ ਜਾਣਾ, ਮੈਂ ਥੱਕਿਆ। ਮਾਂ ਧੀ ਨੂੰ ਕਹੇਗੀ ਤੂੰ ਜਗਾ ਗਿਆ, ਧੀ ਮਾਂ ਨੂੰ ਕਹੇਗੀ। ਇਹ ਧੱਕਾ ਹੈ। ਪਿਆਰ ਦੀ ਖੇਡ ਕੁਝ ਹੋਰ ਹੈ। ਜਿਨ੍ਹਾਂ ਘਰ ਪ੍ਰਕਾਸ਼ ਹੈ ਤਿੰਨ ਵੇਲੇ ਭੋਗ ਲੱਗਦਾ। ਜਿਨ੍ਹਾਂ ਕੋਲ ਬਾਬਾ ਨਾਨਕ ਸਿੰਘ ਦੀ ਪੜ੍ਹਾਈ ਹੈ, ਸਵੇਰੇ ਵੀ ਥਾਲ ਜਾਂਦਾ, ਦੁਪਹਿਰੀ ਵੀ, ਸ਼ਾਮੀ ਵੀ। ਕਈ ਵਾਰੀ ਥਾਲ ਤਿਆਰ ਹੁੰਦਾ ਤੇ ਧੱਕੇ ਨਾਲ ਕੋਈ ਨਾ ਕੋਈ ਮੈਂਬਰ ਜਾਓ, ਤੇ ਕਿਤੇ ਫਿਰ ਪਿਆਰ ਆ ਜੇ ਤੇ ਚਾਅ ਚੜ ਜਾਂਦਾ, ਸ਼ੁਕਰ ਏ ਅੱਜ ਥਾਲੀ ਮੈਂ ਲਾਵਾਂਗਾ, ਸਤਿਗੁਰੂ ਰਸਨਾ ਨੂੰ ਲਾਓ। ਆਖੋ ਸਤਿਨਾਮ। ਕੀ ਪਤਾ ਨਾਮਦੇਵ ਜੀ ਵਾਂਗ ਕਦੋਂ ਵਾਰੀ ਆ ਜੇ, ਕਹਿ ਦਿਓ ਗੱਜ ਕੇ ਸਤਿਨਾਮ। ਉਹ ਵੀ ਤੇ ਭੋਗ ਹੀ ਲਵਾਉਣ ਗਏ ਸੀ। ਦੂਧ ਕਟੋਰੇ ਗੜਵੇ ਪਾਣੀ, ਕਪਲ ਗਾਏ ਨਾਮੇ ਦੋ ਆਨੀ, ਦੂਧ ਪੀਓ ਗੋਬਿੰਦੇ ਰਾਏ, ਦੂਧ ਪੀਓ ਮੇਰੋ ਮਨ ਪਤਿਆਏ, ਨਹੀਂ ਤਾਂ ਘਰ ਕੋ ਬਾਪ ਬਾਪ। ਪਿਤਾ ਨੇ ਡਿਊਟੀ ਲਾਈ ਸੀ, ਭੋਗ ਤੂੰ ਲਵਾਈ ਮੈਂ ਜਾਣਾ। ਉਹ ਸਮਝਦੇ ਸੱਚੀ ਮੁੱਚੀ ਛਕਦਾ ਬੀਟਲ। ਆਖੋ ਸਤਿਨਾਮ। ਉਹ ਕਹਿੰਦੇ ਮਹਾਰਾਜ ਆਓ ਛਕੋ, ਇਹਨੇ ਤੇ ਮੇਰੇ ਪਿਓ ਨੇ ਨਹੀਂ ਛੱਡਣਾ। ਕਹਿ ਦਿਓ ਗੱਜ ਕੇ ਸਤਿਨਾਮ, ਨਹੀਂ ਤਾਂ ਘਰ ਕੋ ਬਾਪ ਰਸਾਏ। ਸੋਇਨ ਕਟੋਰੀ ਅੰਮ੍ਰਿਤ ਭਰੀ, ਲੈ ਨਾਮੇ ਹਰ ਆਗੇ ਧਰੀ, ਏਕ ਭਗਤ ਮੇਰੇ ਹਿਰਦੇ ਬਸੇ, ਨਾਮੇ ਦੇਖ ਨਰਾਇਣ ਹਸੇ, ਦੂਧ ਪਿਆਏ ਭਗਤ ਘਰ ਗਿਆ, ਨਾਮੇ ਹਰ ਕਾ ਦਰਸ਼ਨ ਭਇਆ। ਆਖੋ ਸਤਿਨਾਮ। ਇੱਕ ਹੈ ਬੰਦਾ ਚੱਟੀ, ਗੁਰੂ ਦੇ ਕੰਮ ਬੰਦਾ ਚੱਟੀ, ਉਹ ਵੀ ਪੁੰਨ ਮਿਲਣਗੇ। ਪਰ ਅੱਜ ਅਰਦਾਸ ਕਰੋ ਬਸ ਅੰਮ੍ਰਿਤ ਵੇਲਾ ਘਰ 'ਚ ਵਿਆਹ ਰਚਿਆ ਹੋਵੇ ਤਾਂ ਵੀ ਨਾ ਟੁੱਟੇ।